ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ। ਸਕੂਲ ਦੀ ਗੱਲ ਕਰ ਰਹੇ ਹਾਂ ਅੱਜ। ਸਕੂਲਾਂ ਨੂੰ ਅਕਸਰ ਹੀ ਅਸੀਂ ਵਿੱਦਿਆ ਦਾ ਮੰਦਰ ਕਹਿੰਦੇ ਹਾਂ। ਵਿੱਦਿਆ ਦਾ ਮੰਦਰ ਹੁੰਦਾ ਉਹ ਜਿੱਥੇ ਆਪਣੇ ਬੱਚੇ ਭੇਜਦੇ ਹਾਂ ਕਿ ਉਹ ਪੜ੍ਹ ਲਿਖ ਕੇ ਚੰਗੇ ਨਾਗਰਿਕ ਬਣ ਜਾਣ। ਸੋ ਸਕੂਲ ਦੀ ਅੱਜ ਜਿਹੜੀ ਆ ਇੱਕ ਬੜੀ ਹੀ ਘਿਨੌਣੀ ਤੇ ਸ਼ਰਮਨਾਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਸਕੂਲ ਦੀ ਪ੍ਰਬੰਧਕ ਯਾਨੀ ਕਿ ਪ੍ਰਿੰਸੀਪਲ ਵੱਲੋਂ ਸਕੂਲ ਦੇ ਵਿੱਚ ਹੀ ਬਿਊਟੀ ਪਾਰਲਰ ਚਲਾਇਆ ਜਾ ਰਿਹਾ ਸੀ। ਸੋ ਸਕੂਲ ਦੇ ਵਿੱਚ ਬੈਠ ਕੇ ਉਹ ਇੱਕ ਦੂਸਰੀ ਟੀਚਰ ਦੇ ਕੋਲੋਂ ਆਪਦੇ ਫੇਸ ਦਾ ਜਿਹੜਾ ਫੇਸ਼ੀਅਲ ਕਰਵਾ ਰਹੀ ਸੀ। ਤੋਂ ਜਦੋਂ ਦੂਜੇ ਪਾਸੇ ਇਸ ਦੀ ਜਿਹੜੀ ਭਨਕ ਹੈ ਬਾਕੀ ਟੀਚਰਸ ਨੂੰ ਲੱਗਦੀ ਹੈ ਤੇ ਉਹ ਰੋਕਣ ਦੇ ਲਈ ਪਹੁੰਚਦੇ ਨੇ, ਤੇ ਸਭ ਤੋਂ ਮੂਹਰੇ ਜਿਹੜੀ ਔਰਤ ਹੁੰਦੀ ਹੈ ਜਾਂ ਟੀਚਰ ਹੁੰਦੀ ਹੈ, ਉਸ ਦਾ ਪ੍ਰਿੰਸੀਪਲ ਦੇ ਨਾਲ ਝੜਪ ਹੋ ਜਾਂਦੀ ਹੈ ਤੇ ਉਸ ਝੜਪ ਦੇ ਵਿੱਚ ਪ੍ਰਿੰਸੀਪਲ ਦੂਸਰੀ ਔਰਤ ਦੇ, ਜਿਹੜੀ ਦੂਸਰੀ ਟੀਚਰ ਹੈ, ਉਸ ਦਾ ਦੰਦੀਆਂ ਵੱਢ-ਵੱਢ ਕੇ ਉਸ ਨੂੰ ਬੁਰਾ ਹਾਲ ਕਰ ਦਿੰਦੀ ਹੈ ਤੇ ਉਸ ਨੂੰ ਜ਼ਖਮੀ ਕਰ ਦਿੰਦੀ ਹੈ। ਸੋ ਗੱਲ ਕਰ ਰਹੇ ਹਾਂ ਅੱਜ, ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਯੂਪੀ ਦੇ ਉਨਾਵ ਦੀਆਂ ਨੇ, ਜਿੱਥੇ ਸਕੂਲ ਦੇ ਵਿੱਚ ਹੀ ਬਿਊਟੀ ਪਾਰਲਰ ਚਲਾਇਆ ਜਾ ਰਿਹਾ ਸੀ। ਔਰ ਦੂਜੇ ਪਾਸੇ ਜਦੋਂ ਇਸ ਦੀ ਭਨਕ ਸਕੂਲ ਦੇ ਟੀਚਰਸ ਨੂੰ ਲੱਗਦੀ ਹੈ ਤਾਂ ਉਸ ਨੂੰ ਰੋਕਣ ਦੇ ਲਈ ਪਹੁੰਚਦੇ ਨੇ ਕਿ ਸਕੂਲ ਦੇ ਵਿੱਚ ਇਹ ਕਿਹੋ ਜਿਹਾ ਕਾਰਾ ਕੀਤਾ ਜਾ ਰਿਹਾ, ਤਾਂ ਉਹ ਇੱਕਦਮ ਤਿਲਮਿਲਾ ਜਾਂਦੀ ਹੈ ਤੇ ਹਮਲਾ ਕਰ ਦਿੰਦੀ ਹੈ ਦੂਸਰੀ ਟੀਚਰਸ ਦੇ ਉੱਪਰ। ਸੋ ਇੱਕ ਜਿਹੜੀ ਤਸਵੀਰ ਤੁਹਾਡੇ ਸਾਹਮਣੇ ਆ ਰਹੀ ਹੈ ਇਸ ਟਾਈਮ, ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਸੋ ਇਹ ਜਿਹੜੀ ਟੀਚਰ ਹੈ, ਟੀਚਰ ਉਸ ਨੂੰ ਰੋਕਣਾ ਚਾਹੁੰਦੀ ਹੈ ਕਿ ਅਸੀਂ ਵਿੱਦਿਆ ਦਾ ਮੰਦਿਰ ਹੈ, ਇੱਥੇ ਬੱਚੇ ਆਉਂਦੇ ਨੇ ਤੇ ਅਸੀਂ ਇਹ ਬੱਚਿਆਂ ਨੂੰ ਪੜ੍ਹਾਉਂਦੇ ਆ, ਤਾਂ ਉਸ ਨੇ ਕਹਾ ਸੁਣੀ ਹੋ ਜਾਂਦੀ ਹੈ, ਉਸ ਦੇ ਨਾਲ ਝੜਪ ਹੋ ਜਾਂਦੀ ਹੈ ਤੇ ਉਹ ਝੜਪ ਦੇ ਵਿੱਚ ਜਿਹੜੀ ਪ੍ਰਿੰਸੀਪਲ ਹੈ ਉਹ ਦੂਸਰੀ ਟੀਚਰ ਨੂੰ ਜ਼ਖਮੀ ਕਰ ਦਿੰਦੀ ਹੈ। ਸੋ ਇਹ ਜਿਹੜਾ ਪੂਰਾ ਮਾਮਲਾ ਆ, ਇਹ ਯੂਪੀ ਸ਼ਹਿਰ ਦਾ ਆ। ਯੂਪੀ ਦੇ ਵਿੱਚ ਉਨਾਵ ਇੱਕ ਜ਼ਿਲ੍ਹਾ ਆ, ਉਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮਾਮਲੇ ਦੀ ਜਾਂਚ ਚੱਲ ਰਹੀ ਹੈ, ਪੁਲਿਸ ਕੋਲ ਜਿਹੜੀ ਰਿਪੋਰਟ ਹੈ ਉਹ ਪਹੁੰਚ ਚੁੱਕੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਕੀ ਕਾਰਵਾਈ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਸਰਕਾਰ ਕੀ ਕਦਮ ਚੁੱਕਦੀ ਹੈ ਜਾਂ ਜਿਹੜੇ ਸਿੱਖਿਆ ਸੰਸਥਾਨ ਨੇ ਉਹ ਕੀ ਕਦਮ ਚੁੱਕਦੇ ਨੇ, ਇਹ ਦਿਲਚਸਪ ਦੇਖਣ ਵਾਲੀ ਗੱਲ ਹੋਏਗੀ।
Very good.